ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਭੈਣਾਂ ਵੀਰਾਂ ਨੇ ਆਹ ਰੋਟੀ ਵਾਲੇ ਪੈਕਟ ਵੇਖੇ ਆ, ਸਟੋਰ ਦੇ ਵਿੱਚੋਂ ਲਿਆ ਕੇ ਜਿਹੜੀਆਂ ਰੋਟੀਆਂ ਤੇ ਉਹ ਸੇਕ ਕੇ ਘਰੇ ਤਵੇ ਦੇ ਉੱਤੇ ਖਾਧੀਆਂ ਵਿਦੇਸ਼ਾਂ ਦੇ ਵਿੱਚ, ਉਹਨਾਂ ਵਾਸਤੇ ਵੀਡੀਓ ਬਿਲਕੁਲ ਵੀ ਨਹੀਂ, ਕਿਉਂਕਿ ਉਹਨਾਂ ਵਾਸਤੇ ਇਹ ਆਮ ਗੱਲ ਆ। ਸਾਡੇ ਵਰਗਿਆਂ ਵਾਸਤੇ, ਪੰਜਾਬ ਦੇ ਵਿੱਚ ਰਹਿੰਦਿਆਂ ਵਾਸਤੇ ਇਹ ਖਾਸ ਗੱਲ ਆ। ਅਸੀਂ ਇਸ ਵੇਲੇ ਬਲਰਾਜ ਸੰਘਾ ਸਾਹਿਬ ਦੇ ਘਰ ਦੇ ਵਿੱਚ ਆ। ਸੰਘਾ ਸਾਹਿਬ ਕਹਿੰਦੇ ਵੀ ਆਪਾਂ ਰੈਸਟੋਰੈਂਟ ਤੇ ਚੱਲਦੇ ਆ, ਤੇ ਮੇਰੀ ਦਿਲੀ ਇੱਛਾ ਸੀ ਵੀ ਭਾਈ ਅੱਜ ਸਾਨੂੰ ਨਾ ਤੁਸੀਂ ਉਹ ਰੋਟੀ ਵੀ ਦਿਖਾ ਦਿਓ ਜਿਹੜੀ ਕਿ ਕਈ ਭੈਣਾਂ ਵੀਰ ਇੱਥੇ ਮਜਬੂਰੀ 'ਚ ਇਸ ਕਰਕੇ ਖਾਂਦੇ ਵੀ ਦਿਨ ਰਾਤ ਉਹਨਾਂ ਨੇ ਕੰਮ ਦੀਆਂ ਸ਼ਿਫਟਾਂ ਲਾਉਣੀਆਂ ਹੁੰਦੀਆਂ। ਫਰਿੱਜ ਦੇ ਵਿੱਚ ਆਹ ਪੈਕਟ ਰੱਖੇ ਹੁੰਦੇ ਆ, ਜਿਵੇਂ ਆਪਾਂ ਫਰੋਜ਼ਨ ਫੂਡ ਰੱਖਦੇ ਆ, ਉਸ ਤਰੀਕੇ ਦੇ ਨਾਲ ਉਹ ਲੈ ਕੇ ਆਏ ਆ ਤੇ ਅਸੀਂ ਰੋਟੀ ਸੇਕ ਕੇ ਹੁਣ ਖਾਧੀ ਆ। ਆਹ ਲਓ ਜੀ, ਆਹ ਹੈਗੀ ਜੀ ਮਿੱਸੀ ਰੋਟੀ, ਆਹ ਹੈਗੀ ਜੀ ਮੱਕੀ ਦੀ ਰੋਟੀ। ਇਹਦੇ ਵਿੱਚ ਇੱਕ ਪੈਕਟ ਦੇ ਵਿੱਚ ਅੱਠ ਰੋਟੀਆਂ। ਇਹਨਾਂ ਨੂੰ ਤੁਸੀਂ 1 ਮਿੰਟ ਦੇ ਲਈ ਜਾਂ ਕਹਿ ਦਈਏ 40 ਸਕਿੰਟ ਦੇ ਲਈ ਤਵੇ ਦੇ ਉੱਤੇ ਸੇਕਦੇ, ਜਿਵੇਂ ਅੰਮ੍ਰਿਤਸਰ ਦੇ ਪਾਪੜ ਹੁੰਦੇ ਉਵੇਂ। ਫਿਰ ਇਹ ਤੁਹਾਨੂੰ ਥੋੜ੍ਹੀ ਜਿਹੀ ਸਖਤ ਰੋਟੀ ਆ ਜਿਹੜੀ ਉਹ ਖਾਣ ਨੂੰ ਮਿਲਦੀ ਆ ਪਾਪੜ ਨੁਮਾ। ਤੇ ਇੱਥੇ ਭੈਣਾਂ ਵੀਰ ਬਹੁਤ ਸਾਰੇ ਇਸ ਕਰਕੇ ਇਹ ਪੈਕਟ ਲੈ ਕੇ ਆਉਂਦੇ ਆ ਕਿਉਂਕਿ ਉਹ ਰੁਝੇਵੇਂ ਬਹੁਤ ਆ, ਸ਼ਿਫਟਾਂ ਲੱਗਦੀਆਂ, ਕੰਮ ਦੀ ਕਾਹਲ ਹੁੰਦੀ ਹੈ। ਤਾਂ ਹੈ ਨਹੀਂ ਵੀ ਤਾਜ਼ਾ ਆਟਾ ਗੁੰਨੋ, ਜਦੋਂ ਮਰਜ਼ੀ ਦੇਖੋ ਪਰਾਤ ਚੱਕ ਲਓ, ਜਦੋਂ ਮਰਜ਼ੀ ਦੇਖੋ ਆਟਾ ਛਾਣਨ ਲੱਗ ਜਾਓ, ਜਦੋਂ ਮਰਜ਼ੀ ਦੇਖ ਲਓ ਪੇੜੇ ਕਰਨ ਲੱਗ ਜਾਓ। ਮਤਲਬ ਇਹ ਹੈ ਜੀ ਕਿ ਪ੍ਰਵਾਸ ਦੇ ਵਿੱਚ ਸੰਘਰਸ਼ ਦਾ ਇੱਕ ਰੂਪ ਇਹ ਵੀ ਆ ਵੀ ਬੇਬੇ ਦੀ ਰੋਟੀ ਨੂੰ ਭਈ ਕਈ ਵਾਰੀ ਆਪਾਂ ਨੱਕ ਮਾਰ ਕੇ ਖਾਂਦੇ ਨੇ, ਨਹੀਂ ਐਦਾਂ ਹੈ, ਫਲਾਨਾ ਹੈ, ਢਿੰਗੜਾ ਹੈ, ਪਰ ਆਹ ਵੀ ਹੈ। ਇਹ ਜੀ ਅੱਠ ਰੋਟੀਆਂ ਇੱਕ ਪੈਕਟ ਦੇ ਵਿੱਚ ਹੈ, 4 ਡਾਲਰ ਦਾ ਇੱਕ ਪੈਕਟ ਹੈ। ਮਤਲਬ ਇਹ ਹੈ ਜੀ ਕਿ ਇੱਕ ਰੋਟੀ ਹੈ ਜਿਹੜੀ ਉਹ 26-27 ਰੁਪਏ ਦੀ ਹੈ, ਇਹਦਾ ਮਤਲਬ ਇਹ ਹੋਇਆ। ਤੇ ਆਹ ਭਾਈ ਹੈਗੀਆਂ, ਅਸੀਂ ਹੁਣੇ ਹੁਣੇ ਇਹ ਰੋਟੀਆਂ ਸੇਕ ਕੇ ਤਵੇ ਦੇ ਉੱਤੇ ਖਾਧੀਆਂ, ਠੀਕ ਆ। ਮਤਲਬ ਇਹ ਹੈ ਵੀ ਕੰਮ ਚਲਾਉਣ ਜੋਗਾ ਕੰਮ ਠੀਕ ਆ। ਆਹ ਹੁਣੇ ਹੁਣੇ ਅਸੀਂ ਤਵਾ ਵਿਹਲਾ ਕਰਕੇ ਹਟੇ ਆ ਤੇ ਦੋ ਪ੍ਰਸ਼ਾਦੇ ਮੈਂ ਛਕ ਲਏ ਆ, ਦੋ ਸੰਘਾ ਸਾਹਿਬ ਨੇ ਛਕ ਲਏ, ਦੋ ਹਰਮਨ ਜੀ ਨੇ ਛਕ ਲਏ ਆ। ਬਸ ਮੇਰਾ ਚਿੱਤ ਕੀਤਾ ਵੀ ਭਾਈ ਆਹ ਵੀ ਦਿਖਾ ਦਿਆਂ ਕਿ ਜੇ ਬੇਬੇ ਦੀ ਰੋਟੀ ਜਿਵੇਂ ਮਿਲਦੀ ਆ, ਉਹ ਰੁੱਖੀ ਸੁੱਖੀ ਮਿਲਦੀ ਆ, ਆਪਾਂ ਖਾ ਲਿਆ ਕਰੀਏ ਤੇ ਫਿਰ ਆਪਾਂ ਸੰਘਰਸ਼ ਦੇ ਲਈ ਮਾਨਸਿਕ ਤੌਰ ਦੇ ਉੱਤੇ ਤਿਆਰ ਤਾਂ ਹੁੰਦੇ ਆ। ਜਿਹੜੇ ਵੀ ਭੈਣਾਂ ਵੀਰ ਸੰਘਰਸ਼ ਕਰਦੇ ਆ, ਜ਼ਿੰਦਾਬਾਦ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਪਰ ਇਹਨਾਂ ਰੋਟੀਆਂ ਨੇ ਅੱਜ ਮੈਨੂੰ ਬੜਾ ਕੁਝ ਸੋਚਣ ਦੇ ਲਈ ਮਜਬੂਰ ਕਰਤਾ ਕਿ ਭਾਈ ਆਹ ਵੀ ਸੰਘਰਸ਼ ਦਾ ਇੱਕ ਰੂਪ ਆ। ਤੇ ਲਓ ਜੀ, ਇਹ ਮੈਨੂੰ ਦੱਸਿਆ ਗਿਆ, ਕਹਿੰਦੇ ਜੀ ਇੱਥੇ ਲੱਛਾ ਪਰਾਂਠਾ, ਇੱਥੇ ਆਲੂ ਵਾਲੇ ਪਰੌਂਠੇ, ਉਹ ਸਾਰਾ ਕੁਝ ਸਟੋਰ ਦੇ ਵਿੱਚ ਮਿਲਦਾ, ਤੁਸੀਂ ਘਰੇ ਲਿਆਓ ਤੇ ਉਹਦਾ ਇੱਕ ਪਾਸਾ ਸੇਕ ਕੇ ਤੇ ਖਾ ਲਓ। ਮੈਂ ਸੁਣਿਆ ਬਹੁਤ ਵਾਰ ਸੀ ਕੈਨੇਡਾ ਦੇ ਵਿੱਚ ਵੀ ਕਿ ਭਾਈ ਸਾਡੇ ਘਰ ਦੇ ਵਿੱਚ ਇੱਕ ਪਾਸੇ ਰੋਟੀਆਂ ਬਣਾ ਕੇ ਰੱਖੀਆਂ ਪਈਆਂ ਹੁੰਦੀਆਂ, ਪਰ ਆਹ ਅੱਜ ਮੈਂ ਆਪਦੇ ਅੱਖੀਂ ਦੇਖ ਲਿਆ ਤੇ ਸਟੋਰ ਦੇ ਵਿੱਚੋਂ ਲੈ ਕੇ ਆਏ ਆ। ਧੰਨਵਾਦ ਸੰਘਾ ਸਾਹਿਬ ਦਾ, ਉਹਨਾਂ ਨੇ ਸਾਨੂੰ ਆਹ ਵੀ ਦਰਸ਼ਨ ਕਰਾਏ ਤੇ ਅਸੀਂ ਖਾ ਲਈ ਆ ਤੇ ਸਬਜ਼ੀ ਬਣੀ ਪਈ ਸੀ ਤੇ ਅਸੀਂ ਛਕ ਲਈ ਆ। ਸੋ ਭਾਈ ਤੁਹਾਡੀ ਕਿਰਤ ਕਮਾਈ ਨੂੰ ਸਲਾਮ, ਤੁਹਾਡੀਆਂ ਮਿਹਨਤਾਂ ਨੂੰ ਸਲਾਮ ਤੇ ਬੇਬੇ ਦੀ ਰੋਟੀ ਨੂੰ, ਟੱਬਰ ਦੇ ਜੀਆਂ ਦੇ ਵੱਲੋਂ, ਔਰਤਾਂ ਵੱਲੋਂ ਬਣਾਈ ਗਈ ਰੋਟੀ ਨੂੰ ਨੱਕ ਮਾਰ ਕੇ ਨਾ ਖਾਇਆ ਕਰੀਏ। ਇਹ ਬੜੀ ਮੁਸ਼ਕਲ ਨਾਲ ਲੱਭਦੀ ਹੈ, ਬੜੀ ਇਹਦੇ ਪਿੱਛੇ ਮਿਹਨਤ ਲੱਗੀ ਹੈ। ਆਹ ਲਓ ਜੀ, ਬਹੁਤ ਮਿਹਰਬਾਨੀ।